ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਭਜਨ ਟਾਈਲ ਸਟੋਰ ਰਾਮਪੁਰਾ ਫੂਲ ਤੇ। ਅੱਜ ਇੱਥੇ ਮਾਲ ਦੇ ਚਾਰ ਘੋੜੇ ਅਨਲੋਡ ਹੋਏ ਨੇ ਤੇ ਭਜਨ ਬਾਈ ਤੋਂ ਪੁੱਛਦੇ ਹਾਂ ਵੀ ਕਿਹੜੇ ਕਿਹੜੇ ਸਾਈਜ਼ ਦੇ ਹੋਏ ਨੇ ਤੇ ਕਿਹੜੇ ਕਿਹੜੇ ਰੇਟਾਂ 'ਚ ਆਏ ਨੇ, ਤੇ ਪੂਰਾ ਧਮਾਕਾ ਹੀ ਕਰਨਗੇ ਅੱਜ ਭਜਨ ਜੀ। ਭਜਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਭਜਨ ਜੀ, ਕਿੰਨੇ ਘੋੜੇ ਆ ਗਏ? ਚਾਰ ਘੋੜੇ ਆ ਗਏ ਜੀ, ਹੈਂ?
ਹਾਂਜੀ, 22 24 ਆ ਗਿਆ ਜੀ, 2 ਬਾਈ 2 ਦੀ ਟਾਈਲ ਆ ਗਈ ਜੀ, ਸਿਰਫ 17 ਰੁਪਏ ਫੁੱਟ। 24 42 ਆ ਗਿਆ ਜੀ, 19 ਰੁਪਏ ਫੁੱਟ ਜੀ।
ਤੇ ਸਾਨੂੰ ਪਹਿਲਾਂ ਕਲਰ ਦਿਖਾ ਦਿਓ ਜੀ ਅੱਜ।
ਹਾਂਜੀ, ਕਲਰ ਦਿਖਾ ਦਿੰਨੇ ਆ ਜੀ। ਆਹ ਦੇਖੋ ਕਲਰ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ, ਭਜਨ ਟਾਈਲ ਸਟੋਰ ਮੋਸਟ welcome ਜੀ। ਬਾਈ ਜੀ ਫਿਰੋਜ਼ਪੁਰ ਤੋਂ ਆਏ ਨੇ? ਫਿਰੋਜ਼ਪੁਰ ਤੋਂ ਆਏ ਆ ਜੀ।
ਹਾਂਜੀ।
ਕਿਹੜਾ ਰੇਟ ਵੀਡੀਓ 'ਚ ਬੋਲਿਆ ਜੀ, ਉਹੀ ਰੇਟ ਲਾਇਆ ਨਾ ਜੀ। ਉਦੋਂ ਵੀ ਮਾਣ ਕੀਤਾ ਜੀ ਬਾਈਆਂ ਦਾ।
ਠੀਕ ਹੈ ਜੀ।
ਜਿਹੜੇ ਵੀ ਵੀਡੀਓ ਦੇਖ ਕੇ ਆ ਰਹੇ ਨੇ, ਉਹਨਾਂ ਦਾ ਮਾਣ ਤਾਨ, ਕਿਹੜੇ ਵੀਡੀਓ 'ਚ ਰੇਟ ਬੋਲੇ ਆ, ਉਦੋਂ ਵੀ ਲੈਸ ਕਰਕੇ ਜੀ ਲਾਈ ਜਾਂਦੇ ਆ ਅਸੀਂ।
ਠੀਕ ਹੈ ਜੀ, ਤੇ ਸਾਨੂੰ ਕਲਰ ਹੋਰ ਦਿਖਾ ਦਿਓ।
ਆਹ ਦੇਖੋ ਜੀ, ਕਲਰ ਦੇਖੋ ਜੀ, ਆ ਜਾਓ ਜੀ।
ਦੇਖ ਸਕਦੇ ਹੋ ਜੀ ਤੁਸੀਂ ਕਲਰ, ਨਿਊ 2025 ਦੇ ਕਲਰ ਨੇ। ਤੇ ਇਹ ਸਾਈਜ਼ ਕਿਹੜਾ ਭਜਨ ਜੀ ਇਹ?
24 42 ਜੀ।
24 42 ਦੇ ਵਿੱਚ ਵਾਈਟ ਬਹੁਤ ਮਾਲ ਆਇਆ ਹਨਾ ਜੀ?
ਹਾਂਜੀ ਹਾਂਜੀ, 2 ਬਾਈ 2 ਦਾ ਜੀ ਮਾਲ, 17 ਰੁਪਏ ਫੁੱਟ ਜੀ।
ਠੀਕ ਹੈ ਜੀ, ਤੇ ਸਾਨੂੰ ਪਹਿਲਾਂ ਆਹ 24 42 ਦੇ ਕਲਰ ਦਿਖਾ ਦਿਓ ਜੀ।
ਆਹ ਦੇਖੋ ਜੀ, 24 42 ਦੇ ਕਲਰ ਜੀ। ਆਹ ਦੇਖੋ, 24 42 ਦੇ ਕਲਰ ਹੈ ਜੀ ਸਾਰੇ।
ਦੇਖ ਸਕਦੇ ਹੋ ਤੁਸੀਂ ਇਹ 24 42 ਚ ਨੇ।
ਸਤਿ ਸ੍ਰੀ ਅਕਾਲ ਜੀ, ਭਜਨ ਟਾਈਲ ਸਟੋਰ ਮੋਸਟ welcome, ਜੀ ਆਇਆਂ ਨੂੰ ਜੀ। ਕਿਹੜੇ ਅਸੀਂ ਵੀਡੀਓ 'ਚ ਰੇਟ ਦਿੱਤੇ ਆ, ਉਹੀ ਦੇ ਰਹੇ ਆ ਨਾ ਜੀ। ਆ ਕਿੱਥੋਂ ਆਏ ਬਾਈ ਜੀ? ਬਠਿੰਡੇ ਤੋਂ ਆਏ ਆ ਜੀ। ਆ ਭੈਣ ਜੀ ਨਾਲ ਆਏ ਨੇ, ਬਠਿੰਡੇ ਤੋਂ ਆਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਆਹ ਸਨਮੈਕਾ ਟੈਪ ਵੀ ਸਿਰਫ ਜੀ 19 ਰੁਪਏ ਫੁੱਟ ਜੀ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਕਲਰ, 19 ਰੁਪਏ ਫੁੱਟ ਜੀ।
ਹਾਂਜੀ।
ਕਿਸੇ ਨੇ ਮਿਕਸ ਮਾਲ ਲੈਣਾਗਾ ਜੀ, 2 ਬਾਈ 4 ਦਾ ਜੀ, 24 48, A to Z design ਹੋਣਗੇ, ਸਤਵਾਰੀਆ, ਬਲੈਕ, Z, ਸਾਰਾ ਮਿਕਸ ਮਾਲ, ਉਹ 10 ਰੁਪਏ ਫੁੱਟ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਹ ਕੱਲ ਨੂੰ ਆ ਜਾਊਗਾ ਜੀ ਮਾਲ?
ਹਾਂਜੀ, ਅੱਜ ਆਜੂ, ਰਾਤ ਨੂੰ ਆਜੂਗਾ ਜੀ।
ਠੀਕ ਹੈ ਜੀ, ਤੇ ਜਲਦੀ ਤੋਂ ਜਲਦੀ ਪਹੁੰਚੋ ਭਜਨ ਟਾਈਲ ਸਟੋਰ ਤੇ। ਐਡਰੈਸ ਦੱਸੋ ਜੀ ਸਾਨੂੰ ਆਪਣਾ।
ਮੌੜ ਰੋਡ, ਰਾਮਪੁਰਾ ਫੂਲ ਜੀ, ਡਿਸਟ੍ਰਿਕਟ ਬਠਿੰਡਾ, ਪੰਜਾਬ। 98767 83954, 90416 83954 ਜੀ।
ਧੰਨਵਾਦ ਜੀ।